Sarbjit sangrurvi ਦੀ ਕਵਿਤਾ ਰੋਂਦੇ ਨਾਲ ਨਹੀਂ ਰੋਂਦਾ ਕੋਈ, ਰੋਂਦੇ ਨਾਲ ਨਹੀਂ ਰੋਂਦਾ ਕੋਈ, ਹੱਸਦਿਆਂ ਨਾਲ ਸਭ ਹੱਸਦੇ ਨੇ, ਹੱਸਦਿਆਂ ਨਾਲ ਸਭ ਹੱਸਦੇ ਨੇ। ਗੱਲ ਗੱਲ ਤੇ ਲੱਗ ਜਾਵੇ ਰੋਣ ਜੋ, ਗੱਲ ਗੱਲ ਤੇ ਲੱਗ ਜਾਵੇ ਰੋਣ ਜੋ, ਉਸ ਤੋਂ ਸਾਰੇ ਨੱਸਦੇ ਨੇ, ਉਸ ਤੋਂ ਸਾਰੇ ਨੱਸਦੇ ਨੇ। ਨਾਲੇ ਭੌਂਦੂ ਕਹਿ ਕੇ ਕਈ ਹੱਸਦੇ ਨੇ, ਨਾਲੇ ਭੌਂਦੂ ਦੱਸਦੇ ਨੇ, ਨਾਲੇ ਭੌਂਦੂ ਦੱਸਦੇ ਨੇ, ਰੋਂਦੂ ਕਹਿ ਕੇ ਕਈ ਹੱਸਦੇ ਨੇ, ਰੋਂਦੂ ਕਹਿ ਕੇ ਕਈ ਹੱਸਦੇ ਨੇ। ਲੱਭ ਲੈ ਹੱਲ ਜੇ ਤੇਥੋਂ ਲੱਭ ਹੁੰਦਾ, ਲੱਭ ਲੈ, ਲੱਭ ਲੈ ਹੱਲ ਜੇ ਤੇਥੋਂ ਲੱਭ ਹੁੰਦਾ, ਨਾ ਰਹੀਂ ਕਿਸੇ ਭਰੋਸੇ, ਨਾ ਰਹੀਂ ਕਿਸੇ ਭਰੋਸੇ। ਹਰ ਕੋਈ ਡੁੱਬਿਆ ਰਹਿੰਦਾ ਏ, ਹਰ ਕੋਈ ਡੁੱਬਿਆ ਰਹਿੰਦਾ ਏ, ਕਿਸ ਨਾਲ ਕਰਨੇ ਰੋਸੇ, ਕਿਸ ਨਾਲ ਕਰਨੇ ਰੋਸੇ। ਕੀ ਕੁਝ ਖੋ ਗਿਆ ਤੂੰ ਮੈਨੂੰ ਦੱਸ ਦੇ ਅੱਜ ਤੇਰਾ ਵੇ।